ਹਾਂਜੀ ਸੰਦੀਪ, ਕੀ ਹਾਲ ਨੇ?
ਬੜੇ ਵਧੀਆ, ਬੜੇ ਵਧੀਆ ਸੰਧੂ ਸਾਹਿਬ।
ਅੱਛਾ ਸੰਦੀਪ, ਇਹ ਵੀ ਵੈੜ ਆਪਣੇ ਕੋਲ ਗੱਬਣ?
ਹਾਂਜੀ, ਹਫਤਾ ਲੈਂਦੀ ਆ ਸੰਧੂ ਸਾਹਿਬ ਵੱਛੀ।
ਲਓ ਵੀ, 1 ਵੀਕ ਹਜੇ ਦਾ ਲੈਫਟ ਆ, ਠੀਕ ਆ ਜੀ। ਟਾਈਮ ਦੀ ਗੱਲ ਕਰ ਲਈਏ, ਦੂਜਾ ਸੂਆ ਇਸ ਵੈੜ ਨੇ ਸੂਣਾ।
ਵੱਡੀ ਵੈੜ।
ਪਲੀ ਗੁਲੀ ਬਹੁਤ ਆ, ਪਲੀ ਪਲੀਤੀ ਆ ਕਰਮਾਂ ਵਾਲੀ, ਫੁੱਲ ਵਜਨ ਲੋਡ ਦੇ ਵਿੱਚ।
ਝੋਲਾ ਝੋਲਾ ਬੜਾ ਬਾਕੀ।
ਠੀਕ ਆ ਜੀ। ਬਾਕੀ ਥੱਲਿਓਂ ਤੁਸੀਂ ਵੇਖੋ, ਕਰਮਾਂ ਵਾਲੀ ਪੰਡਾ ਪਾਊਗੀ ਜਦੋਂ ਆਵਾਂ ਧਾਵਾਂ ਤੇ ਆ ਗਈ। ਹਜੇ 8-7 ਦਿਨ ਇਹਦੇ ਬਾਕੀ ਆ। ਸੋ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ, ਦੂਜਾ ਸੂਆ ਸੂਣ ਵਾਲੀ ਆ। ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ ਜੀ। ਰੰਗ ਰੁੰਗ ਤੁਸੀਂ ਪ੍ਰਿੰਟ ਵੇਖੋ, ਡੱਬੀ ਵਾਈਟ ਤੇ ਬਲੈਕ। ਅੱਛਾ ਸੰਦੀਪ, ਬਾਕੀ ਟਿੱਪਣ ਟੁੱਪਣ ਆਪਾਂ ਵੀਡੀਓ ਦੇ ਵਿੱਚ ਵੀ ਦਿਖਾਈ ਆ।
ਵਿਖਾਈ ਆ, ਪਹਿਲੇ ਸੂਏ ਦਾ ਰਿਕਾਰਡ 25-26 ਕਿਲੋ ਦਾ ਰਿਹਾ ਸੰਧੂ ਸਾਹਿਬ ਇਹਦਾ।
ਠੀਕ ਹੈ ਜੀ।
ਅਜੇ ਤਾਂ ਵੱਛੀ 2-3 ਕਿਲੋ ਲੱਥੀ ਸਾਰੇ, ਅਜੇ ਤਾਂ ਪੰਡਾ ਪਾਉਣੀਆਂ ਕਰਮਾਂ ਵਾਲੀ ਨੇ।
ਆ
ਤੋਰਾ ਤਾਰਾ ਵੇਖੋ ਵੱਛੀ ਦਾ ਕਿੱਡਾ। ਬਾਕੀ ਪਲੀ ਜੁੜੀ ਵੇਖੋ ਸੰਧੂ ਸਾਹਿਬ ਕਿੱਡੀ।
ਹਾਂ ਵੀ 911 ਵਰਗਾ ਤੋਰਾ ਹੈ।
ਹਾਂਜੀ। ਵੇਖੋ ਫੇਸ ਕੁਆਲਿਟੀ।
ਆ ਦੇਖੋ ਹਾਂ, ਇਹਦਾ ਮੁੱਲ ਸੰਦੀਪ ਕੀ ਕਰਤਾ ਜੀ?
ਮੁੱਲ ਜੈਸ ਨੋ ਸੰਧੂ ਸਾਹਿਬ 86,000 ਦੀ ਦੇਣੀ ਹੈ।
86,000 ਦੀ।
ਹਾਂਜੀ, ਮੁੱਲ 95 86 ਦੀ ਦੇ ਦੇਣੀ।
ਲੈ, 86,000 ਦੀ ਇਹ ਮਿਲ ਜੂਗੀ, ਠੀਕ ਹੈ ਜੀ। ਇੱਧਰ ਮੋਟੇ ਤੌਰ ਤੇ ਇੱਕ ਵਾਰੀ ਸਾਰਿਆਂ ਤੇ ਆਪਾਂ ਝਾਤ ਪਵਾ ਦਈਏ। ਆ ਪੰਜੇ ਦੇ ਪੰਜੇ ਐਨੀਮਲ ਵਿਕਾਊ ਆ, ਠੀਕ ਆ ਜੀ। ਤਿੰਨ ਵੈੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਤੇ ਦੋ ਗੱਬਣ ਤਿਆਰੀ ਤੇ ਆ, ਠੀਕ ਆ ਜੀ। 8-8 7-7 ਦਿਨ ਬਾਕੀ। ਹਰੇਕ ਤਰ੍ਹਾਂ ਦੇ ਰੇਟ ਅੱਜ ਸੰਦੀਪ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਮੁੱਲ ਹੈ ਫਿਰ?
ਸੰਧੂ ਸਾਹਿਬ, ਅੱਜ ਰੱਬ ਤੁਹਾਡਾ ਭਲਾ ਕਰੇ, ਆਪਣੇ ਤੋਂ 67,000 ਤੋਂ ਲੈ ਕੇ ਤੇ 85,000 ਤੱਕ।
ਹਾਂ। 67 ਤੋਂ ਲੈ ਕੇ 85,000 ਤੱਕ। ਲਓ ਵੀ ਚੱਕੋ, 67,000 ਤੋਂ ਮੁੱਲ ਸਟਾਰਟ ਆ ਤੇ 85,000 ਤੱਕ ਅੱਜ ਦੀ ਐਂਡ ਆ, ਠੀਕ ਆ ਜੀ। ਤੇ ਵਹਿੜਾਂ ਤੁਸੀਂ ਦੇਖ ਲਈਆਂ ਨੇ, ਪੂਰੀ ਵੀਡੀਓ ਕੱਲ ਨੂੰ ਆ ਜਾਊਗੀ। ਸਾਰੇ ਭਰਾ ਤੁਸੀਂ ਫੁੱਲ ਵੀਡੀਓ ਦੇਖ ਲਿਆ ਜੀ।